ਮਾਹੀ ਗੁਰੂ ਜੀ ਕਾ ਖਾਲਸਾ ਮਾਹੀ ਗੁਰੂ ਜੀ ਕੀ ਫਤਿਹ ਸ਼ੇਕ ਕੌਮ ਦੇ ਵਿੱਚ ਦੋ ਪਾਂਡਿਆਂ ਦੀ ਦੋ ਹਰਾਮਖੋਰਾਂ ਦੀ ਦੋ ਗਲਕਾਂ ਦੀ ਦੋ ਕਤੇੜਾਂ ਦੀ ਅੱਜ ਗੱਲ ਕਰਨੀ ਹੈ ਬਹੁਤਿਆਂ ਦੇ ਚਲੂਣੇ ਲੜਨਗੇ ਪਰ ਮੈਨੂੰ ਕੋਈ ਪਰਵਾਹ ਨਹੀਂ ਰਾਜੇ ਸ਼ੀਮ ਮੁਕੱਦਮ ਕੁੱਤੇ ਇਹ ਸ਼ਬਦ ਮੇਰਾ ਥੋੜੀ ਹੈ ਮੇਰੇ ਗੁਰੂ ਸਾਹਿਬਾਂ ਦਾ ਇੱਕ ਤਖਤ ਤੇ ਬੈਠੇ ਹੋਏ ਰਾਜੇ ਨੂੰ ਸੰਬੋਧਨ ਕਰਕੇ ਕਿਹਾ ਕਿ ਜੇ ਤੂੰ ਰਾਜਾ ਹੋ ਕੇ ਨਿਆਂ ਨਹੀਂ ਦੇ ਰਿਆ ਤਾਂ ਫਿਰ ਤੇਰੀ ਜ਼ਿੰਦਗੀ ਜਿਹੜੀ ਹੈ ਨਾ ਜਿਹੜੀ ਸੋਚ ਬਿਰਤੀ ਹੈ ਉਹ ਕੁੱਤੇ ਨਾਲੋਂ ਵੀ ਭੜੀ ਹੈ ਤੁਸੀਂ ਕੁੱਤਿਆਂ ਦੇ ਸਮਾਨ ਹੋ ਇਹ ਸ਼ਬਦ ਵਰਤੇ ਨੇ ਗੁਰੂ ਨਾਨਕ ਪਾਸ਼ਾ ਨੇ ਹੁਣ ਜਿਹੜੇ ਗਲਕ ਹਰਾਮਖੋਰ ਦੋ ਪਾਂਡੇ ਦੀ ਮੈਂ ਗੱਲ ਕਰਦਾ ਉਹ ਕੌਣ ਨੇ ਇੱਕ ਤਾਂ ਢਾਡੀ ਐ ਤਰਸੇਮ ਸਿੰਘ ਮੋਰਾਵਾਲੀ ਇੱਕ ਗੁਲਾਬ ਸਿੰਘ ਕਤੀੜ ਜਿਹੜਾ ਕੀਰਤਨ ਦੇ ਰੂਪ ਵਿੱਚ ਗਾਣੇ ਗਾਉਂਦਾ ਹੁੰਦਾ ਇਹਨਾਂ ਦੋ ਦੀ ਗੱਲ ਕਰਨੀ ਹੈ ਇਹਨਾਂ ਹਰਾਮਖੋਰਾ ਨੇ ਨਾ ਨਾਮ ਕਮਲ ਰਾਜੇ ਦੇ ਜਿਹੜਾ ਮਜ਼ਾਰ ਤੇ ਇੱਕ ਡੇਰਾ ਬਣਿਆ ਜਿੱਥੇ ਇਹਨਾਂ ਨੇ ਸ਼ੁਕਰਾਨਾ ਸਮਾਗਮ ਰੱਖਿਆ ਸੀ ਗੁਰੂ ਸਾਹਿਬ ਦਾ ਪ੍ਰਕਾਸ਼ ਕਰਕੇ ਉੱਥੇ ਖੜ ਕੇ ਸ਼ਰਿਆਮ ਕਿ ਗੁਰੂ ਸਾਹਿਬ ਦੀ ਬਿਲਕੁਲ ਇਹਨੇ ਸ਼ਰਮ ਨਹੀਂ ਮੰਨੀ ਕਿ ਅਸੀਂ ਰਾਜੇ ਨੂੰ ਮੰਨਦਿਆਂ ਰਾਜੇ ਨੂੰ ਮੰਨਾਂਗੇ ਜੀਨੇ ਜੋਰ ਲਾਉਣਾ ਲਾ ਲਵੇ ਇਹ ਗੱਲਾਂ ਇਹਨਾਂ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜ ਕੇ ਕਹੀਆਂ ਨੇ ਚਲੋ ਜਹੇਦਾਰਾਂ ਗਲक्कਾਂ ਨੂੰ ਤਾਂ ਕੁਝ ਕਹਿਣ ਦੀ ਲੋੜ ਨਹੀਂ ਉਹ ਤਾਂ ਹਰਾਮਖੋਰ ਨੇ ਬਾਦਲਾਂ ਦੇ ਪਿੱਠੂ ਨੇ ਜੋ ਬਾਦਲ ਕਹਿਣਗੇ ਉਹ ਕਰੇ ਜਾਣਗੇ ਪਰ ਮੈਂ ਸਿੱਖ ਕੌਮ ਨੂੰ ਬੇਨਤੀ ਕਰਨੀ ਹੈ ਜਿਹੜੇ ਬੰਦੇ ਕਹਿੰਦੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਅਸੀਂ ਸਿਧਾਂਤ ਨੂੰ ਫੋਲੋ ਕਰਦੇ ਹਾਂ ਉਹਨਾਂ ਨੂੰ ਬੇਨਤੀ ਹੈ ਵੀ ਜਿੱਥੇ ਵੀ ਇਹ ਦੋ ਕਤੀੜ ਮਿਲਣ ਛੇਤਰ ਵੀ ਫੇਰਿਓ ਤੇ ਇਹਨਾਂ ਨੂੰ ਮੂੰਹ ਨਾ ਲਾਓ ਇਹ ਸਿਰੇ ਦੇ ਹਰਾਮਖੋਰ ਨਿਕਲੇ ਇਨਲੇ ਸ਼ਬਦ ਰੋਟੀਆਂ ਕਾਰਨ ਪੂਰਾ ਤਾਲ ਵੀ ਪੜਿਆ ਜਾ ਸਕਦਾ ਹੈ। ਜਾਂ ਝੂਠ ਨਾ ਬੋਲ, ਪਾण्डे ਸੱਚ ਕਹੀਏ ਉਹ ਸ਼ਬਦ ਵੀ ਪੜੇ ਜਾ ਸਕਦੇ ਨੇ। ਇਹੋ ਹਰਾਮਪੁਰ ਕਿੰਨਾ ਸੰਗ ਪਾੜਦੇ ਨੇ ਇਹ। ਤੇ ਜਦੋਂ ਇਹ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਉਥੇ ਜਿੰਨੀਆਂ ਵੀ ਧਾਰਨਾ ਪੜੀਆਂ ਮੂਰਾਂ ਵਾਲੇ ਨੇ ਕਪਟਾਮਾ ਪੜੀਆਂ ਉਹ ਰਾਜੇ ਦੀ ਉਸਤਤ ਵਿੱਚ ਪੜੀਆਂ। ਰਾਜੇ ਦੀ ਹੁਸਤ ਵਿੱਚ ਪੜੀਆਂ ਉਹਨਾਂ ਨੇ ਅਸੀਂ ਕੋਈ ਨਾਮ ਕਮਲ ਰਾਜੇ ਨੂੰ ਕਿ ਮਾੜਾ ਨੇ ਕਹਿੰਦੇ ਉਹਨੇ ਬੰਦਗੀ ਕੀਤੀ ਹੋਣੀ ਹੈ ਬੰਦਗੀ ਕਰਨ ਵਾਲੇ ਬੰਦੇ ਚੰਗੇ ਨੇ ਭਲੇ ਮਾਨਸ ਨੇ ਇਹ ਚ ਕੋਈ ਦੋਰਾ ਨਹੀਂ ਪਰ ਮੈਂ ਇਹਨਾਂ ਦੋ ਗਲੱਗਾਂ ਦੀ ਗੱਲ ਕਰ ਰਿਹਾ ਜਿਨ੍ਹਾਂ ਨੇ ਬਿਲਕੁਲ ਸ਼ਰਮ ਨਹੀਂ ਮੰਨੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜ ਕੇ ਸਭ ਤੋਂ ਵੱਧ ਚੀਕਾਂ ਤਰਸੀਮ ਸਿੰਘ ਮੂਰਾ ਵਾਲੇ ਮਾਰਦਾ ਹੁੰਦਾ ਭਿੰਡਰਾ ਵਾਲਾ ਭਿੰਡਰਾ ਵਾਲਾ ਜੇ ਭਿੰਡਰਾ ਵਾਲਾ ਹੁਣ ਹੁੰਦਾ ਨਾ ਇਹਦੇ ਹੱਲ ਤੇ ਡੰਡਾ ਦੇ ਦਿੰਦਾ ਵਿਚਾਰਕ ਮਤ ਭੇਦ ਮੇਰੇ ਪਹਿਲਾਂ ਵੀ ਸੀ ਹੁਣ ਵੀ ਨੇ ਭਿੰਡਰਾ ਵਾਲਾ ਤੁਹਾਡੇ ਜਨਾਂ ਗਿਰਿਆ ਨਹੀਂ ਸੀ ਇਹ ਗੱਲ ਚੇਤੇ ਰੱਖਣੀ ਪਈ ਐਨਾ ਨਹੀਂ ਗਿਰਿਆ ਸੀ ਉਹ ਜਿੰਨੇ ਤੁਸੀਂ ਗਿਰਗੇ ਹਰਾਮ ਕਰੋ ਔਰ ਆਪਣੇ ਢਾਵਾਂ ਦੀ ਮਿੱਟੀ ਪਲੀਤ ਵੀ ਤੁਹਾਡੇ ਵਰਗੇ ਹਰਾਮਖੋਟ ਢਾਟੀਆਂ ਨੇ ਕੀਤੀ ਹੈ। ਇਹ ਸਚਾਈ ਹੈ। ਪੂਰੇ ਦਬਾਬੇ ਤੇ ਲੋਕਾਂ ਨੂੰ ਵੀ ਬੇਨਤੀ ਹੈ। ਇਹ ਗੱਲ ਦਾ ਜਵਾਬ ਦਿਓ। ਰਾਜਾ ਨਾਮ ਕਮਲ ਜਾਂ ਨਾਮ ਕਮਲ ਰਾਜੇ ਨੇ ਬੰਦਗੀ ਕੀਤੀ ਹੈ। ਕੀਤੀ ਹੋਊ ਮੰਨ ਲੈਨੇ ਆ। ਪਰਪਕਾਰ ਕੀਤੇ ਹੋਣਗੇ। ਪਰ ਕੀ ਗੁਰੂ ਗ੍ਰੰਥ ਸਾਹਿਬ ਦੀ ਬਿਆਦਲੀ ਕਰੋਗੇ ਤਾਂ ਤੁਹਾਨੂੰ ਕੋਈ ਸ਼ਰਮ ਹੈ ਬਾੜੇ ਮੋਟੀ ਚਲੋ ਜਿਹੜੇ ਬੰਦੇ ਜਾ ਕੇ ਕਹਿੰਦੇ ਸਾਨੂੰ ਗੱਡੀ ਦਿੱਤੀ ਹੈ ਨਾਮ ਕਮਲ ਰਾਜੇ ਨੇ ਬੜੀ ਕਿਰਪਾ ਹੋਈ ਹੈ ਰਾਹ ਨਾਮ ਕਮਲ ਰਾਜੇ ਦੀ ਇਹ ਹਰਾਮਖੋਰ ਨਾ ਗੱਡੀ ਦਿੱਤੇ ਜਿਸ਼ੂ ਨੇ ਉਹ ਵੀਡੀਓ ਪਾ ਪਾ ਕੇ ਉਹਨਾਂ ਨੂੰ ਟੌਰਚਰ ਕਰਦੇ ਸੀ ਪਤਾ ਏ ਤੁਹਾਨੂੰ ਬੜੀ ਵਾਇਰਲ ਹੋਈ ਸੀ ਜਿਹ ਗੱਡੀ ਦਿੱਤੇ ਈਸ਼ੂ ਨੇ ਮੋਝੇ ਮੋਝਾ ਮੋਢਾ ਲਗੇ ਉਹ ਵੀਡੀਓ ਪਾ ਪਾ ਕੇ ਟਰੋਲ ਕੀਤਾ ਇਹਨਾਂ ਨੇ ਜੇ ਉਹਨੇ ਗੱਡੀ ਨਹੀਂ ਦਿੱਤੀ ਨਾ ਫਿਰ ਗੱਡੀ ਨਾਮ ਕਮਲ ਰਾਜਾ ਵੀ ਨਹੀਂ ਦੇ ਸਕਦਾ ਮੈਂ ਗੱਲ ਗੁਰੂ ਗ੍ਰੰਥ ਸਾਹਿਬ ਦੀ ਕਰ ਰਿਹਾ ਨਾ ਕਿਸੇ ਈਸ਼ੂ ਦੀ ਈਸ਼ੂ ਦੀ ਕਰ ਰਿਹਾ ਨਾ ਕਿਸੇ ਨਾਮ ਕਮਲ ਰਾਜੇ ਦੀ ਕਰ ਰਿਹਾ ਮੈਂ ਗੱਲ ਗੁਰੂ ਗ੍ਰੰਥ ਸਾਹਿਬ ਦੀ ਕਰ ਰਿਹਾ ਔਰ ਖਾਸ ਕਰਕੇ ਉਹਨਾਂ ਦੇ ਭਗਤ ਵੀ ਨਾ ਗੁੱਸਾ ਕਰਨ ਮੈਂ ਇਹਨਾਂ ਸਾਡੇ ਹਰਾਮਖੋਰਾਂ ਦੀ ਗੱਲ ਕਰਦਾ ਸਾਡੇ ਹਰਾਮਖੋਰਾਂ ਦੀ ਇਹ ਕੌਣ ਇੱਕ ਤਾਂ ਗੁਲਾਬ ਗੁਲਾਬਾ ਕਹਿੰ ਲੋ ਗੁਲਾਬਾ ਇੱਕ ਤੀੜਾ ਹੈ ਸਿਰੇ ਦਾ ਸਿਰੇ ਦਾ ਤੀੜ ਕਈ ਜਨਾਨੀਆਂ ਦੇ ਨਾਲ ਆ ਫੇਰ ਇਹਦੇ ਸਾਹਮਣੇ ਆ 3600 ਰੁਪਏ ਹੋ ਜਿਹੜਾ ਮੈਰੋ ਕਤੀੜ ਨਹੀਂ ਡਵਾਈ ਬੈਠਾ ਭੱਜਿਆ ਉਹ ਸਮਝੌਤੇ ਕਰਾਉਂਦਾ ਸੀ ਇਹਦੇ ਉਹਨੇ ਵਿਚ ਵਿਚਾਲੇ ਬੈ ਕੇ ਸਮਝੌਤੇ ਕਰਾਈ ਸੀ ਕਿਸੇ ਕੁੜੀ ਨੇ ਅੰਦਰ ਤਾਂੜ ਲਿਆ ਸੀ ਉਹ ਕਹਿੰਦੀ ਸੀ 5 ਲੱਖ ਰੁਪਇਆ ਦੇ ਨੇਦਰੀ ਬਦਨਾਮੀ ਕਰੂੰ ਉਹਨੇ মিডিਆ ਸਾਹਮਣੇ ਆ ਕੇ ਇਹਦੀ ਮਾਣੀ ਮੋਟੀ ਇੱਜ਼ਤ ਬਚਾਈ ਸੀ ਉਹ ਵੀ ਇਦਾਂ ਦੀ ਸੀ ਕਿ ਭੱਜਿਆ ਫਿਰਦਾ ਨਵੀਂ ਬੈਠੇ ਇਹ ਹਰਾਮਖੋਰ ਨੇ ਸਿਰੇ ਦੇ ਮੈਂ ਦੋ ਹਰਾਮਖੋਰਾਂ ਦੀ ਗੱਲ ਕਰੀਏ ਚਲੋ ਪੂਰੀ ਕੌਮ ਨੂੰ ਬੇਨਤੀ ਹੈ ਵੀ ਤੁਹਾਡੇ ਵਿੱਚੋਂ ਕੋਈ ਤਾਂ ਬੰਦਾ ਹੋਊਗਾ ਜਿਹੜਾ ਇਹ ਮੰਨਦਾ ਹੋਵੇ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਜਾਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰਤਾ ਗੁਰੂ ਗ੍ਰੰਥ ਸਾਹਿਬ ਦੀ ਬਰਾਬਰਤਾ ਜਾਂ ਤੁਲਨਾ ਕਿਸੇ ਨਾਲ ਨਹੀਂ ਕੀਤੀ ਜਾ ਸਕਦੀ ਕਿਸੇ ਦੀ ਤੁਲਨਾ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਕੀਤੀ ਜਾ ਸਕਦੀ ਇਹ ਤਾਂ ਮੰਨਦੇ ਹੋਵੋਗੇ ਨਾ ਹੁਣ ਇਹਨਾਂ ਦੋ ਹਰਾਮਖੋਰਾ ਨੇ ਇੱਕ ਗੁਲਾਬੇ ਨੇ ਜਿਹੜਾ ਕੀਰਤਨ ਕਰਦਾ ਇੱਕ ترਸਿੰਮ ਸਿੰਘ ਮੋਰਾਵਾਲੀ ਨੇ ਕੋਈ ਸ਼ਰਮ ਨਹੀਂ ਮੰਨੀ ਇਹਨਾਂ ਨੇ ਕੋਈ ਸ਼ਰਮ ਨਹੀਂ ਬਲੀ ਸ਼ਰਿਆਮ ਕਿਹਾ ਕਿ ਰਾਜਾ ਨਾਮ ਕਮਲ ਕੱਲੀ ਮਾਲਾ ਨਹੀਂ ਫੇਰਦਾ ਉਹ ਛਿੱਤਰ ਫੇਰਨ ਵੀ ਜਾਣਦਾ ਤਾਨੂੰ ਖਤਮ ਕਰ ਦੂ ਤੁਹਾਨੂੰ ਭਾਸ਼ਮ ਕਰ ਦੂ ਇਦਾਂ ਦੇ ਡਰਾਬ ਇਹਨਾਂ ਨੇ ਹਰਾਮਕੋਰਾ ਨੇ ਤੇ ਦਿੱਤੇ ਇਹਨਾਂ ਨੂੰ ਕੀ ਸੀ ਜਿੱਥੇ 10 ਦਾ ਨੋਟ ਢਾਣਾ ਸੀ ਉੱਥੇ ਕਿਸੇ ਨੇ 100 ਦਾ ਛੜਾਤਾ ਹੋਣਾ ਜੇ ਇਹਨਾਂ ਨੂੰ 5000 ਬਣਦਾ ਸੀ ਨਾ 10-10 ਦੇ ਨੋਟਾਂ ਉੱਥੇ 25000 ਬਣ ਗਿਆ ਹੋਣਾ 50 ਬਣ ਗਿਆ ਹੋਣਾ ਇੰਨਾ ਕੀ ਹੋਣਾ ਪਰ ਇਹ ਸ਼ਰ੍ਯਾਂ ਉੱਤੇ ਜ਼ਮੀਰਾਂ ਵੇਚ ਕੇ ਆਏ ਨੇ ਸ਼ਰ੍ਯਾਂ ਤੁਸੀਂ ਕਹਿਣਾ ਨਾ ਗੰਗੂ ਹੋਇਆ ਮਾਤਾ ਗੁਜਰਕਾਰ ਦੇਣ ਧੋਕ ਕਮਾਇਆ ਜਾਂ ਦੁਨੀ ਚੰਦ ਹੋਇਆ ਕਿਲੇ ਵਿੱਚੋਂ ਕੰਨ ਢੱਪ ਕੇ ਭੱਜ ਗਿਆ ਸੀ ਕਹਿੰਦੇ ਹੋ ਨਾ ਇਹ ਉਹੀ ਨੇ ਸੁੱਚਾ ਆਨੰਦ ਹੋਇਆ ਜਦੋਂ ਮਲੇਰਕੋਟ ਸ਼ੇਰ ਮਲੇਰਕੋਟ ਨੇ ਹਾਂ ਦਾ ਨਾਰਾ ਮਾਰਿਆ ਸੀ ਉਦੋਂ ਕਹਿੰਦੇ ਸੁੱਚਾ ਆਨੰਦ ਉੱਥੇ ਬੈਠਾ ਸੀ ਉਹਨੇ ਕਾਜ਼ੀਆ ਨੂੰ ਕਿਹਾ ਕਿ ਸਕੋਲिए ਨਹੀਂ ਇਹ ਉਹੀ ਨੇ ਇਹ ਉਹੀ ਨੇ ਹਰਾਮਖੋਰ ਬਸ ਇਹਨੇ ਬਾਣਾ ਪਾਇਆ ਉੱਪਰ ਦੀ ਚੋਲਾ ਵੱਡੀ ਕਿਰਪਾਨ ਹੱਥ ਕਿਰਪਾਨ ਪੜ ਲੈਂਦੇ ਐ ਵੱਡੀ ਮਾਲਾ ਲੰਕਾ ਲੈਂਦੇ ਨੇ ਤੇ ਉਹੀ ਹਰਾਮਖੋਰ ਨੇ ਜਿੱਥੇ ਵੀ ਕੋਈ ਥੋੜਾ ਬਹੁਤਾ ਅਣਖ ਵਾਲਾ ਸਿੱਖ ਹੈਗਾ ਕੋਈ ਪ੍ਰਬੰਧਕ ਹੈਗੇ ਨੇ ਮਾੜੀ ਮੋਟੀ ਅਣਖ ਵਾਲੇ ਉਹ ਗੌਰ ਜਰੂਰ ਕਰਿਓ ਵੀ ਨਾਮ ਕਮਨ ਰਾਜੇ ਦੇ ਜਾ ਕੇ ਹਰਾਮ ਖੋਰੀ ਕਰਨ ਵਾਲੇ ਆ ਦੋ ਬੰਦਿਆਂ ਨੂੰ ਚੇਤੇ ਰੱਖ ਲਿਓ ਬੰਦੇ ਇਹਨਾਂ ਨੂੰ ਕਹੋ ਬੰਦੇ ਮੈਂ ਤਾਂ ਕੰਮ ਹੈ ਨਹੀਂ ਹਰਾਮ ਖੋਰੀ ਨਹੀਂ ਸਿਰੇ ਦੇ ਹਰਾਮ ਖੋਰੀ ਸ਼ਰਿਆਮ ਇਹਨਾਂ ਨੂੰ ਜਾ ਕੇ ਉੱਥੇ ਚਾਪਲੂਸੀ ਕੀਤੀ ਚਾਰ ਸਲਣਾ ਦੇ ਘਾਤ ਸ਼ਰਿਆਮ ਜਾ ਕੇ ਇਕ ਤਾਂ ਗੁਲਾਬ ਹੈ ਇੱਕ ਤਰਸੀਮ ਮੂਰਾ ਬਾਰੀ ਇਹ ਸਰਸੇਵਾਲ ਨੂੰ ਲਿਚਰ ਪਿਚਰ ਕਿੱਦਾਂ ਕਰਦਾ ਹੁੰਦਾ ਸੀ ਦੁੱਕੀ ਟਿੱਕੀ ਹੁਣ ਸੁਣ ਲਿਓ ਇਹ ਕਰਤੂਤਾਂ ਨੇ ਇਹਨਾਂ ਦੀ ਬਸ ਇਹ ਕਹਿ ਲਓ ਵੀ ਪੂਰੀ ਸਿੱਖ ਕੌਮ ਦੇ ਵਿੱਚ ਜੇ ਸਭ ਤੋਂ ਵੱਡੇ ਹਰਾਮਖੋਰ ਕਦੇ ਦੇਖਣੇ ਹੋਣ ਇੱਕ ਤਾਂ ਗਲਾਬੇ ਦੀ ਫੋਟੋ ਦੇਖ ਲਿਆ ਕਰੋ ਇੱਕ ਤਰਸ਼ੇਮ ਸਿੰਘ ਮੋਰਾਵਾਲੀ ਦੇਖ ਲਿਆ ਕਰੋ ਸਭ ਤੋਂ ਵੱਡੇ ਹਰਾਮਖੋਰ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ